ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਦਾ ਗੁਰਮਤਿ ਵਿਚਾਰ ਚੈਨਲ ਉੱਪਰ ਨਿੱਘਾ ਸਵਾਗਤ ਹੈ। ਸੰਗਤ ਜੀ, ਅੱਜ ਆਪਾਂ ਗੁਰੂ ਨਾਨਕ ਦੇਵ ਜੀ ਅਤੇ ਬਾਬਾ ਫ਼ਰੀਦ ਜੀ ਦੀ ਆਪਸ ਵਿੱਚ ਕੀ ਸਾਂਝ ਸੀ, ਉਸ ਉੱਪਰ ਥੋੜ੍ਹੀ ਚਰਚਾ ਕਰਾਂਗੇ। ਬਾਬਾ ਨਾਨਕ ਦੇ ਵੇਲਿਆਂ 'ਚ ਬਾਬਾ ਫ਼ਰੀਦ ਪੰਜਾਬ ਦੀ ਲੋਕਾਈ 'ਚ ਇੱਕ ਮਕਬੂਲ ਸੰਤ ਵਜੋਂ ਨਿਵਾਜਿਆ ਜਾ ਰਿਹਾ ਸੀ। ਨਾਨਕ ਨੂੰ ਫ਼ਰੀਦ ਦੀ ਪੰਜਾਬ ਨੂੰ ਰੂਹਾਨੀਅਤ, ਭਾਸ਼ਾਈ ਅਤੇ ਸੱਭਿਆਚਾਰਕ ਦੇਣ ਦਾ ਇਲਮ ਸੀ। ਜੇ ਅਹਿਸਾਸ ਨਾ ਹੁੰਦਾ ਤਾਂ ਬਾਬਾ ਨਾਨਕ ਫ਼ਰੀਦੀ ਵਿਰਾਸਤ ਨੂੰ ਹਾਸਲ ਕਰਨ ਪਾਕਪਟਨ, ਬਾਬਾ ਫ਼ਰੀਦ ਜੀ ਦਾ ਜਨਮ ਸਥਾਨ ਹੁਣ ਪਾਕਿਸਤਾਨ ਵਿੱਚ ਆ, ਉੱਥੇ ਨਾ ਜਾਂਦੇ, ਜੇਕਰ ਬਾਬਾ ਜੀ ਨੂੰ ਕੋਈ ਅਹਿਸਾਸ ਨਾ ਹੁੰਦਾ। ਬਾਬਾ ਨਾਨਕ ਨੇ ਇੱਕ ਸੁਚੇਤ ਇਤਿਹਾਸਕਾਰ ਵਾਂਗ ਇੱਕ ਵਿਰਾਸਤ ਨੂੰ ਸਾਂਭਿਆ ਅਤੇ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪੰਜਾਬ ਦੀ ਇੱਕ ਕਦੀਮੀ ਵਿਰਾਸਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਮੁਕੱਦਸ ਸਥਾਨ ਦਿੱਤਾ। ਬਾਬਾ ਫ਼ਰੀਦ ਤੇ ਬਾਬਾ ਨਾਨਕ ਦੇ ਜਾਂ ਸਿੱਖ ਗੁਰੂ ਸਾਹਿਬਾਨ ਦੇ ਆਪਸੀ ਰਿਸ਼ਤੇ ਉਹਨਾਂ ਵੇਲਿਆਂ ਦੇ ਸਬੂਤ ਹਨ, ਜਦੋਂ ਪੰਜਾਬ ਰੂਹਾਨੀਅਤ, ਸਾਹਿਤ ਤੇ ਸੱਭਿਆਚਾਰ ਅਮਲ ਸਨ। ਉਸ ਸਮੇਂ ਸਾਹਿਤ ਤੇ ਸੱਭਿਆਚਾਰ 'ਚ ਰਚਨਾ ਰੂਹਾਨੀਅਤ ਤੇ ਰਵਾਨੀ ਹੁੰਦੀ ਸੀ। ਬੋਲ, ਪ੍ਰਵਚਨ ਸਹਿਜ, ਕਲਾ, ਕਲਮ, ਕਾਗਜ਼ ਤੇ ਕਲਾਕਾਰ ਜ਼ਿਆਦਾਤਰ ਇਮਾਨਦਾਰ ਹੁੰਦੇ ਸਨ। ਮੈਂ ਜ਼ਿਆਦਾਤਰ ਇਸ ਲਈ ਕਹਿ ਰਹੀ ਹਾਂ ਕਿ ਕੁਝ ਕੁ ਬੇਈਮਾਨ ਵਾਲੇ ਵੀ ਹੁੰਦੇ ਸਨ, ਜਿਨ੍ਹਾਂ ਦੀ ਸ਼ਨਾਖਤ ਜਲਦੀ ਹੋ ਜਾਂਦੀ ਸੀ। ਜਿਨ੍ਹਾਂ ਬਾਰੇ ਫ਼ਰੀਦ ਜੀ ਆਖਦੇ ਹਨ: ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰਬਾਨ ਮੇਂ ਸਿਰ ਨੀਵਾਂ ਕਰਕੇ ਦੇਖ। ਪੰਜਾਬੀ ਸੱਭਿਆਚਾਰ ਤੇ ਸਾਹਿਤ ਦੇ ਖੁਸ਼ਖ਼ਤ ਨੈਣ ਨਕਸ਼ 12ਵੀਂ ਸਦੀ, 13ਵੀਂ ਸਦੀ 'ਚ ਸਾਫ਼ ਸੁਥਰੇ ਤੇ ਤਰਾਸ਼ੇ ਹੋਏ ਨਜ਼ਰ ਆਉਣ ਲੱਗ ਪੈਂਦੇ ਹਨ। ਪੰਜਾਬੀ ਸੱਭਿਆਚਾਰ ਤੇ ਸਾਹਿਤ ਦਾ ਇਹ ਵਰਤਾਰਾ ਬਾਬਾ ਫ਼ਰੀਦ ਨਾਲ ਜੁੜਿਆ ਹੋਇਆ ਹੈ। ਬਾਬਾ ਫ਼ਰੀਦ ਪੰਜਾਬ ਦਾ ਜੰਮਪਲ ਹੈ ਅਤੇ ਪੰਜਾਬ ਦੀ ਰਹਿਤਲ ਦਾ ਉਸ ਨੂੰ ਫਿਕਰ ਹੈ। ਜੇ ਫਿਕਰ ਨਾ ਹੁੰਦਾ ਤਾਂ ਉਹ ਪੰਜਾਬੀ ਬੋਲੀ ਦੇ ਹੁਸਨ ਦੀ ਬਾਤ ਆਪਣੇ ਰੂਹਾਨੀ ਕਲਾਮ 'ਚੋਂ ਮਨਫ਼ੀ ਕਰ ਦਿੰਦਾ। ਉਸ ਦਾ ਰੂਹਾਨੀ ਕਲਾਮ ਤੇ ਉਸ ਦੀ ਪੰਜਾਬੀ ਮਾਂ ਬੋਲੀ ਦਾ ਹੁਸਨ ਦੋਵੇਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹਨ। ਹੱਦਾਂ ਸਰਹੱਦਾਂ ਤੋਂ ਪਾਰ ਪੰਜਾਬੀ ਲੋਕ ਸਰਮਾਇਆ ਹਨ। ਪੰਜਾਬੀ ਸੱਭਿਆਚਾਰ ਤੇ ਸਾਹਿਤ ਦੀ ਨੈਣ ਨਕਸ਼ ਨੂੰ ਸੰਵਾਰਨ ਤੇ ਤਰਾਸ਼ਣ 'ਚ ਬਾਬਾ ਫ਼ਰੀਦ ਦੇ ਫਿਕਰ ਲਗਨ ਦਾ ਇੱਕ ਸਬੂਤ ਉਸ ਦਾ ਆਪਣਾ ਹੀ ਇੱਕ ਸ਼ਲੋਕ ਹੈ, ਜੋ ਇਹ ਦੱਸਦਾ ਹੈ ਕਿ ਫ਼ਰੀਦ ਰੂਹਾਨੀਅਤ, ਰਹਿਤਲ ਅਤੇ ਭਾਸ਼ਾ ਦੇ ਆਪਸੀ ਰਿਸ਼ਤਿਆਂ ਨੂੰ ਕਿਵੇਂ ਵਿਚਾਰ ਰਹੇ ਹਨ।
ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆ ਮੰਤ, ਕਵਣ ਸੋ ਵੇਸੇ ਹਉ ਕਰੀ ਜਿਤ ਵਿਸ ਆਵੇ ਕੰਤ। ਫ਼ਰੀਦ ਸੂਫ਼ੀ ਹੈ, ਪਰ ਗੌਰਤਲਬ ਗੱਲ ਇਹ ਹੈ ਕਿ ਉਹ ਪਹਿਲਾਂ ਪੰਜਾਬੀ ਸੂਫ਼ੀ ਹੈ। ਉਸ ਦੀ ਇਤਿਹਾਸਕ ਤੇ ਸੱਭਿਆਚਾਰਕ ਪਛਾਣ ਇਸ ਤੱਥ 'ਚ ਹੈ ਕਿ ਉਸ ਨੇ ਇਸਲਾਮੀ ਰਹੱਸਵਾਦ ਦਾ ਰਹਿਤਲੀਕਰਨ, ਪੰਜਾਬੀਕਰਨ ਕੀਤਾ, ਭਾਵ ਇਸ ਦੀ ਪੰਜਾਬੀ ਬੋਲੀ, ਪੰਜਾਬੀ ਮੁਹਾਵਰੇ ਤੇ ਪੰਜਾਬ ਦੀ ਧਰਤੀ ਦੇ ਵੰਨ-ਸੁਵੰਨੇ ਦ੍ਰਿਸ਼ਾਂ 'ਚ ਕਲਮਬੰਦੀ ਕੀਤੀ। ਇਸ ਦਾ ਸਿੱਟਾ ਇਹ ਨਿਕਲਿਆ ਕਿ ਇਸਲਾਮੀ ਰਹੱਸਵਾਦ ਤੇ ਪੰਜਾਬੀ ਸੱਭਿਆਚਾਰ ਗੈਰ ਫ਼ਿਰਕੇਦਾਰਾ ਤੇ ਬਗੈਰ ਆਪਸੀ ਟਕਰਾਓ ਦੇ ਇੱਕ ਦੂਜੇ ਨੂੰ ਹੁੰਗਾਰਾ ਦੇਣ ਲੱਗ ਪਏ ਅਤੇ ਪੰਜਾਬ ਦੀ ਸਾਹਿਤਕ, ਭਾਸ਼ਾਈ, ਰੂਹਾਨੀਅਤ ਅਤੇ ਸੱਭਿਆਚਾਰਕ ਭੂੰ ਨੂੰ ਇਕੱਠਾ ਹੋ ਕੇ ਸਿੱਜਣ ਲੱਗ ਪਏ। ਫ਼ਰੀਦ ਦਾ ਕਲਾਮ ਪੰਜਾਬ ਤੇ ਪੰਜਾਬ ਤੋਂ ਬਾਹਰ ਲੋਕਾਂ 'ਚ ਸਫ਼ਰ ਕਰਨ ਲੱਗ ਪਿਆ, ਰੋਜ਼ਾਨਾ ਦੀ ਜ਼ਿੰਦਗੀ 'ਚ ਰੁਮਕਣ ਲੱਗ ਪਿਆ। ਸਮਝਣ ਵਾਲੀ ਗੱਲ ਇਹ ਹੈ ਕਿ ਜਦ 12ਵੀਂ 13ਵੀਂ ਸਦੀ 'ਚ ਮੁਸਲਮਾਨ ਆਪਸੀ ਸਿਆਸੀ, ਮਜ਼ਹਬੀ ਸੱਤਾ ਸਥਾਪਤ ਕਰ ਰਹੇ ਸਨ ਅਤੇ ਬਾਦਸ਼ਾਹੀ ਤੇ ਮੌਲਾਨਿਗਾਰੀ ਇੱਕਮਿੱਕ ਸਨ, ਤਾਂ ਪੰਜਾਬ ਦੇ ਫ਼ਰੀਦ ਨੇ ਮਜ਼ਹਬੀ ਕੱਟੜਤਾ ਅਤੇ ਇਸ ਦੀ ਪ੍ਰਦਰਸ਼ਨਕਾਰੀ ਨੂੰ ਵੀ ਵੰਗਾਰਨ ਦੀ ਪਹਿਲ ਕੀਤੀ। ਸ਼ੇਖ਼ ਫ਼ਰੀਦ ਦੇ ਕਾਵਿ ਵਿੱਚ ਇਸਲਾਮੀ ਪੈਗ਼ਾਮ ਜਾਂ ਰੰਗਤ ਹੋਣ ਦੇ ਬਾਵਜੂਦ ਉਹ ਆਪਣੀ ਪੰਜਾਬੀ ਰਹਿਤਲ ਦੇ ਹੱਕਾਂ ਵਿੱਚ ਖੜ੍ਹਾ ਹੈ। ਫਰੀਦਾ ਖਾਕ ਨਾ ਨਿੰਦੀਏ, ਖਾਕ ਜੇਡ ਨਾ ਕੋਏ, ਜੀਵਦਿਆਂ ਪੈਰਾਂ ਤਲੇ, ਮੋਇਆਂ ਉੱਪਰ ਹੋਏ। ਇਸ ਸ਼ਲੋਕ ਵਿੱਚ ਫ਼ਰੀਦ ਜੀ ਇਹ ਫਰਮਾਨ ਕਰਦੇ ਆ ਕਿ ਫਰੀਦਾ ਖਾਕ ਨਾ ਨਿੰਦੀਏ, ਫਰੀਦਾ ਮਿੱਟੀ ਨੂੰ ਨਾ ਨਿੰਦ, ਖਾਕ ਜੇਡ ਨਾ ਕੋਏ, ਮਤਲਬ ਜਿਹੜੀ ਮਿੱਟੀ ਆ ਉਹਦੀ ਮਹਾਨਤਾ ਬਹੁਤ ਵੱਡੀ ਆ। ਜੀਵਦਿਆਂ ਪੈਰਾਂ ਤਲੇ, ਜਦੋਂ ਅਸੀਂ ਜਿਉਂਦੇ ਹਾਂ ਤਾਂ ਇਹ ਸਾਡੇ ਪੈਰਾਂ ਦੇ ਥੱਲੇ ਹੁੰਦੀ ਆ, ਅਤੇ ਮੋਇਆਂ ਉੱਪਰ ਹੋਏ, ਅਤੇ ਅਸੀਂ ਜਦੋਂ ਮਰ ਜਾਂਦੇ ਹਾਂ ਤਾਂ ਇਹ ਸਾਡੇ ਉੱਪਰ ਹੋ ਜਾਂਦੀ ਹੈ। ਮਤਲਬ ਫ਼ਰੀਦ ਜੀ ਨੇ ਇਸ ਸ਼ਲੋਕ ਵਿੱਚ ਆਪਣੀ ਪੰਜਾਬੀ, ਪੰਜਾਬੀ ਮਾਂ ਬੋਲੀ ਅਤੇ ਪੰਜਾਬ ਦੀ ਧਰਤੀ ਬਾਰੇ ਗੱਲ ਕੀਤੀ ਹੈ। ਬਾਬਾ ਫ਼ਰੀਦ ਜੀ ਦਾ ਦੇਹਾਂਤ 1265 ਈਸਵੀ ਵਿੱਚ ਹੋ ਗਿਆ ਸੀ ਅਤੇ ਉਹਨਾਂ ਦੇ ਦੇਹਾਂਤ ਤੋਂ ਕੁਝ ਸਾਲਾਂ ਬਾਅਦ, ਭਾਵ 13ਵੀਂ ਸਦੀ ਤੋਂ ਹੀ ਫ਼ਰੀਦ ਦੀ ਦਰਗਾਹ ਹਰਮਨ ਪਿਆਰੀ ਹੋ ਗਈ। 14ਵੀਂ ਸਦੀ ਦੇ ਅੱਧ ਤੀਕ ਪੰਜਾਬ ਦੇ ਲੋਕਾਂ ਨੇ ਆਪੋ ਆਪਣੇ ਇਲਾਕਿਆਂ ਵਿੱਚ ਫ਼ਰੀਦ ਦੀਆਂ ਯਾਦਗਾਰੀ ਦਰਗਾਹਾਂ ਉਸਾਰਨੀਆਂ ਸ਼ੁਰੂ ਕਰ ਦਿੱਤੀਆਂ। ਪਰ ਸਵਾਲ ਇਹ ਹੈ ਕਿ ਪੰਜਾਬ ਦੀ ਉਹ ਕਿਹੜੀ ਦਿਹਾਤੀ ਲੋਕ ਸੀਗੇ ਜਿਨ੍ਹਾਂ ਨੇ ਪਾਕਪਟਨ ਵਿਖੇ ਫ਼ਰੀਦ ਦੀ ਪ੍ਰਮੁੱਖ ਦਰਗਾਹ ਅਤੇ ਨਿੱਕੀਆਂ ਯਾਦਗਾਰੀ ਦਰਗਾਹਾਂ ਦੀ ਉਸਾਰੀ ਤੇ ਜ਼ਿਆਦਾਤਰ ਕੀਤੀਆਂ। ਆਓ ਹੁਣ ਇਤਿਹਾਸ ਬਾਰੇ ਥੋੜ੍ਹੀ ਚਰਚਾ ਕਰੀਏ। 13ਵੀਂ ਸਦੀ ਦੇ ਅੱਧ ਵਿੱਚ ਸੁਲਤਾਨ ਗਿਆਸ ਉਦ ਦੀਨ ਬਲਬਨ ਨੇ ਮੰਗੋਲਾਂ ਦੇ ਹਮਲਿਆਂ ਨੂੰ ਰੋਕਣ ਲਈ ਮੋਰਚਾਬੰਦੀ ਸ਼ੁਰੂ ਕੀਤੀ। ਲਹਿੰਦੇ ਪੰਜਾਬ ਦੇ ਕਸਬੇ ਅਤੇ ਸ਼ਹਿਰ ਤੁਰਕ ਫੌਜੀਆਂ ਨਾਲ ਵੱਡੇ ਪੈਮਾਨੇ 'ਤੇ ਆਬਾਦ ਹੋਣ ਲੱਗ ਪਏ ਸਨ। ਪੰਜਾਬ ਦੀਆਂ ਸ਼ਹਿਰੀ ਮੁਸਲਮਾਨ ਬਸਤੀਆਂ ਦੀ ਵਸੋਂ ਵਿੱਚ ਵਾਧਾ ਹੋਣ ਲੱਗਿਆ ਸੀ। ਮੰਗੋਲ ਹਮਲਿਆਂ ਤੋਂ ਆਪਣੇ ਆਪ ਨੂੰ ਬਚਾਉਣ ਲਈ ਹਜ਼ਾਰਾਂ ਮੁਸਲਮਾਨ ਦਸਤਕਾਰ, ਸੌਦਾਗਰ ਅਤੇ ਛੋਟੇ-ਮੋਟੇ ਅਫ਼ਸਰ ਵੀ ਇਹਨਾਂ ਬਸਤੀਆਂ ਵਿੱਚ ਪਨਾਹ ਲੈ ਰਹੇ ਸਨ। ਬੇਸ਼ੱਕ ਅਜੋਦਨ ਪਾਕਪਟਨ ਇੱਕ ਫੌਜੀ ਮੋਰਚਾਬੰਦੀ ਵਾਲਾ ਸ਼ਹਿਰ ਨਹੀਂ ਸੀ, ਪਰ ਫਿਰ ਵੀ ਇੱਥੇ ਬਾਬਾ ਫ਼ਰੀਦ ਦੀ ਆਮਦ ਤੋਂ ਪਹਿਲਾਂ ਇੱਕ ਵੱਡੀ ਜਾਮਾ ਮਸੀਤ ਮੌਜੂਦ ਸੀ, ਜੋ ਇੱਥੋਂ ਦੀ ਘੁੱਗ ਵਸਦੀ ਮੁਸਲਮਾਨ ਆਬਾਦੀ ਦਾ ਵੀ ਸਬੂਤ ਹੈ। ਲਹਿੰਦੇ ਪੰਜਾਬ ਦੇ ਸ਼ਹਿਰੀ ਇਲਾਕਿਆਂ ਤੋਂ ਪਰ੍ਹਾਂ ਬਾਰ ਦੇਸ਼ ਦਰਿਆਵਾਂ ਦੇ ਵਿਚਕਾਰਲੀ ਧਰਤੀ ਸੀ। ਇਸ ਇਲਾਕੇ ਦੀ ਭੂਮੀ ਜ਼ਰਖੇਜ਼ ਸੀ। ਬਾਰਿਸ਼ ਦੀ ਘਾਟ ਕਰਕੇ ਜ਼ੇਰੇ ਕਾਸ਼ਤ ਨਹੀਂ ਸੀ। ਇਸ ਲਈ ਇੱਥੋਂ ਦੀ ਵਸੋਂ ਊਠਾਂ ਤੇ ਬੱਕਰੀਆਂ 'ਤੇ ਨਿਰਭਰ ਕਰਦੀ ਸੀ। ਚਰਾਂਦੀ, ਖਾਨਾ-ਬਦੋਸ਼ੀ ਵਾਲਾ ਜਨ-ਜੀਵਨ ਚੱਲ ਰਿਹਾ ਸੀ। ਬਾਰ ਦੇਸ਼ ਦੇ ਚਰਵਾਹੇ ਗਰਮੀ ਦੇ ਖੁਸ਼ਕ ਮਹੀਨਿਆਂ ਵਿੱਚ ਦਰਿਆਵਾਂ ਦੇ ਕੰਢਿਆਂ ਜਾਂ ਤੱਟਵਰਤੀ ਇਲਾਕਿਆਂ ਵਿੱਚ ਆਪਣੇ ਡੇਰੇ ਕਰ ਲੈਂਦੇ ਸਨ। ਬਾਰਸ਼ਾਂ ਦੇ ਮੌਸਮ ਤੋਂ ਬਾਅਦ ਆਪਣੇ ਬਾਰ ਦੇਸ਼ ਪਰਤਦੇ ਸਨ। ਇਸ ਤਰ੍ਹਾਂ ਬਾਰ ਤੋਂ ਬੇਟ ਅਤੇ ਬੇਟ ਤੋਂ ਬਾਰ ਦੇ ਇਲਾਕਿਆਂ ਦੀ ਆਵਾਜਾਈ ਹੁੰਦੀ ਰਹਿੰਦੀ ਸੀ। ਚਰਵਾਹੇ ਤੱਟਵਰਤੀ ਇਲਾਕਿਆਂ ਦੀ ਗ਼ੈਰ ਖਾਨਾਬਦੋਸ਼ ਆਬਾਦੀ ਦੇ ਸੰਪਰਕ ਵਿੱਚ ਆਉਂਦੇ ਰਹਿੰਦੇ ਸਨ। ਆਪਣੇ ਕਾਰੋਬਾਰ ਲਈ ਇਹਨਾਂ ਨੂੰ ਜ਼ਰਾਇਤੀ ਆਧਾਰਿਤ ਸ਼ਹਿਰੀ ਇਲਾਕਿਆਂ 'ਤੇ ਵੀ ਨਿਰਭਰ ਰਹਿਣਾ ਪੈਂਦਾ ਸੀ। ਲਹਿੰਦੇ ਪੰਜਾਬ ਦੇ ਸ਼ਹਿਰੀ ਮੁਸਲਮਾਨ ਇਲਾਕਿਆਂ ਨਾਲ ਇਹਨਾਂ ਦਾ ਰਾਬਤਾ ਕਾਇਮ ਹੋ ਰਿਹਾ ਸੀ। ਚਰਵਾਹੇ ਇਸਲਾਮੀ ਸੱਭਿਆਚਾਰ ਨਾਲ ਜੁੜੇ ਰਹੇ। ਖਾਨਾਬਦੋਸ਼ ਚਰਵਾਹਿਆਂ ਤੋਂ ਮੁਸਲਮਾਨ ਬਣਨ ਦਾ ਇਹ ਇਤਿਹਾਸਕ ਸਫ਼ਰ ਸਹਿਜ ਸੀ, ਜਿਸ ਨੂੰ ਫ਼ਰੰਗੀ ਬਸਤੀਵਾਦੀ ਦੌਰ ਦੇ ਧਰਮ ਪਰਿਵਰਤਨ ਦੇ ਪ੍ਰਵਚਨ ਤੇ ਅਮਲ ਰਾਹੀਂ ਨਹੀਂ ਸਮਝਿਆ ਜਾ ਸਕਦਾ ਸੀ। ਅਜਿਹੀ ਸ਼ਬਦਾਵਲੀ ਦੇ ਆਧਾਰ 'ਤੇ ਸਿਰਜਿਆ ਹੋਇਆ ਬਿਰਤਾਂਤ ਪੰਜਾਬੀ ਸੱਭਿਆਚਾਰ ਦੀਆਂ ਇਤਿਹਾਸਕ ਪਰਤਾਂ ਨੂੰ ਫਰੋਲਣ ਤੇ ਪੜ੍ਹਨ ਵਿੱਚ ਮਦਦਗਾਰ ਨਹੀਂ ਹੋ ਸਕਦਾ। ਹਵਾਲਾ ਅਧੀਨ ਖਾਨਾਬਦੋਸ਼ ਚਰਵਾਹੇ ਮੁੱਢਲੇ ਤੌਰ 'ਤੇ ਜੱਟਾਂ ਦੇ ਟੋਲੇ ਸਨ। 7ਵੀਂ ਤੋਂ 11ਵੀਂ ਸਦੀਆਂ ਦੌਰਾਨ ਸਿੰਧ ਤੋਂ ਮੁਲਤਾਨ ਦੇ ਵਿਚਕਾਰਲੇ ਇਲਾਕਿਆਂ ਵਿੱਚ ਘੁੰਮ ਫਿਰ ਰਹੇ ਸਨ।
ਅਜੇ ਤੀਕ ਇਹ ਲੋਕ ਹਿੰਦੂ ਸਮਾਜਿਕ ਵਿਵਸਥਾ ਦਾ ਹਿੱਸਾ ਨਹੀਂ ਸਨ। ਬੇਸ਼ੱਕ 11ਵੀਂ ਸਦੀ ਵਿੱਚ ਜੱਟ ਮੁਲਤਾਨ ਦੇ ਇਲਾਕਿਆਂ ਵਿੱਚ ਮਹਿਮੂਦ ਗ਼ਜ਼ਨਵੀ ਦੇ ਨਾਲ ਦੋ ਹੱਥ ਕਰ ਰਹੇ ਸਨ, ਪਰ ਉਹਨਾਂ ਦਾ ਸਮਾਜਿਕ ਰੁਤਬਾ ਮਵੇਸ਼ੀ ਮਾਲਕਾਂ ਅਤੇ ਨੀਵੇਂ ਦਰਜੇ ਦੇ ਸ਼ੂਦਰਾਂ ਤੋਂ ਵੱਧ ਨਹੀਂ ਸੀ। 1260 ਈਸਵੀ ਵਿੱਚ ਬਾਬਾ ਫ਼ਰੀਦ ਦੇ ਵੇਲੇ ਜੱਟ ਸਤਲੁਜ, ਬਿਆਸ ਤੇ ਬਿਆਸ ਰਾਵੀ ਦੇ ਬਾਹਰ ਦੇ ਇਲਾਕਿਆਂ ਵਿੱਚ ਦਖ਼ਲਅੰਦਾਜ਼ੀ ਕਰ ਰਹੇ ਸਨ। ਲਾਹੌਰ ਤੇ ਦੀਪਾਲਪੁਰ ਦੇ ਗਵਰਨਰ ਇਹਨਾਂ ਖ਼ਿਲਾਫ਼ ਸੈਨਿਕ ਮੁਹਿੰਮਾਂ ਭੇਜ ਰਹੇ ਸਨ। 1519 ਈਸਵੀ ਤੋਂ ਲੈ ਕੇ 1525 ਈਸਵੀ ਵਿੱਚ ਬਾਬਰ ਨੂੰ ਵੀ ਸਿੰਧ ਸਾਗਰ ਤੇ ਸਿਆਲਕੋਟ ਦੇ ਇਲਾਕੇ ਵਿੱਚ ਚਰਵਾਹੇ ਜੱਟਾਂ ਦੀ ਮੌਜੂਦਗੀ ਦਾ ਇਲਮ ਸੀ। 16ਵੀਂ ਸਦੀ ਦੇ ਅਖ਼ੀਰ ਤੀਕ ਜੱਟਾਂ ਦਾ ਪੂਰੇ ਪੰਜਾਬ ਵਿੱਚ ਪਸਾਰ ਹੋ ਗਿਆ ਸੀ। ਪੰਜਾਬ ਦੇ ਕੁੱਲ 186 ਪਰਗਨਿਆਂ 'ਚੋਂ 82 ਪਰਗਨੇ 'ਤੇ ਜੱਟ ਜ਼ਿਮੀਂਦਾਰਾਂ ਦਾ ਕਬਜ਼ਾ ਸੀ। ਸਿੱਟਾ ਇਹ ਨਿਕਲਿਆ ਕਿ ਜੱਟਾਂ ਦੇ ਕਬੀਲੇ 13ਵੀਂ ਸਦੀ ਤੀਕ ਨੀਵੇਂ ਸਮਾਜਿਕ ਪੱਧਰ ਦੀ ਚਰਵਾਹੀ ਜ਼ਿੰਦਗੀ ਤੋਂ ਉੱਪਰ ਉੱਠ ਚੁੱਕੇ ਸਨ। ਤਕਰੀਬਨ ਅੱਧੇ ਪੰਜਾਬ ਵਿੱਚ ਇੱਕ ਪ੍ਰਮੁੱਖ ਜ਼ਰਾਇਤੀ ਵਰਗ ਜਾਤ ਵਜੋਂ ਸਥਾਪਿਤ ਹੋ ਗਏ ਸਨ। ਬਾਬਰ ਦੇ ਸਮੇਂ ਜੱਟਾਂ ਦੀ ਇਸ ਕਿਸਮ ਦੀ ਸਮਾਜਿਕ ਅਤੇ ਜ਼ਰਾਇਤੀ ਤਰੱਕੀ ਪਿੱਛੇ ਪਰਸ਼ੀਅਨ ਵੀਲ ਦੀ ਭੂਮਿਕਾ ਨੂੰ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਸਿੱਟੇ ਵਜੋਂ ਤੱਟਵਰਤੀ ਤੇ ਚਰਾਂਦਾਂ ਵਾਲੇ ਇਲਾਕਿਆਂ ਵਿੱਚ ਫ਼ਸਲਾਂ ਦੀ ਪੈਦਾਵਾਰ ਦਾ ਵਿਕਾਸ ਹੋਣਾ ਸ਼ੁਰੂ ਹੋ ਗਿਆ। ਇਸਲਾਮ ਅਪਣਾਉਣ ਦੇ ਪੱਖ ਤੋਂ ਫ਼ਰੀਦ ਦੇ ਸਮੇਂ ਤੀਕ ਜੱਟਾਂ ਦਾ ਜ਼ਿਆਦਾ ਰਾਬਤਾ ਇੱਕ ਸੂਫ਼ੀ ਦਰਵੇਸ਼ ਨਾਲ ਨਹੀਂ ਸੀ। ਫ਼ਰੀਦ ਕੇਵਲ 16 ਜਾਂ 24 ਸਾਲ ਦੀ ਅਜੋਧਨ ਵਿੱਚ ਰਹੇ। ਇੰਨਾ ਥੋੜ੍ਹਾ ਸਮਾਂ ਇਹਨਾਂ ਜੱਟ ਕਬੀਲਿਆਂ ਨੂੰ ਇਸਲਾਮ ਵੱਲ ਪ੍ਰੇਰਿਤ ਕਰਨ ਲਈ ਘੱਟ ਜਾਪਦਾ ਹੈ। ਇਸ ਲਈ ਜੱਟਾਂ ਦੀ ਇਸਲਾਮ ਧਰਮ ਵਿੱਚ ਪਰਿਵਰਤਨ ਦੀ ਸਹਿਜ ਪ੍ਰਕਿਰਿਆ ਨੂੰ ਬਾਬਾ ਫ਼ਰੀਦ ਦੀ ਦਰਗਾਹ ਨਾਲ ਜੋੜ ਕੇ ਹੀ ਸਮਝਿਆ ਜਾ ਸਕਦਾ ਹੈ। ਫ਼ਰੀਦ ਦੀ ਦਰਗਾਹ ਨੂੰ ਸਟੇਟ ਦੀ ਸਰਪ੍ਰਸਤੀ ਸੀ, ਇਸ ਲਈ ਜੱਟ ਇਸਲਾਮ ਦੇ ਨਾਲ-ਨਾਲ ਸਟੇਟ ਨਾਲ ਵੀ ਜੁੜ ਗਏ। ਸਟੇਟ ਤੋਂ ਮਿਲੀ ਸਰਪ੍ਰਸਤੀ ਸੀ, ਇਸ ਲਈ ਜੱਟ ਇਸਲਾਮ ਦੇ ਨਾਲ-ਨਾਲ ਸਟੇਟ ਨਾਲ ਵੀ ਜੁੜ ਗਏ। ਸਟੇਟ ਤੋਂ ਮਿਲੀ ਸਰਪ੍ਰਸਤੀ ਦੇ ਬਦਲੇ ਦਰਗਾਹ ਦਾ ਗੱਦੀਨਸ਼ੀਨ ਜਾਂ ਦੀਵਾਨ ਸਟੇਟ ਦੇ ਕਈ ਕੰਮਾਂ ਵਿੱਚ ਸਹਾਈ ਹੁੰਦਾ ਹੈ।
ਸਟੇਟ ਨੇ ਕਈ ਵਾਹੂ ਜ਼ਮੀਨਾਂ ਦੇ ਆਪਣੇ ਸਰਕਾਰੀ ਹਿੱਸੇ ਦੇ ਮਾਲਈ ਨੂੰ ਫ਼ਰੀਦ ਦੀ ਦਰਗਾਹ ਦੇ ਨਾਂ ਕੀਤਾ ਹੋਇਆ ਸੀ। ਨਕਦੀ ਫ਼ਸਲਾਂ 'ਤੇ ਸਟੇਟ ਨੂੰ ਦਿੱਤੇ ਜਾਣ ਵਾਲੇ ਟੈਕਸ ਦੀ ਉਗਰਾਹੀ ਦੀ ਜ਼ਿੰਮੇਵਾਰੀ ਦਰਗਾਹ ਦੇ ਗਦੀਨਸ਼ੀਨ ਦੀ ਹੁੰਦੀ ਸੀ। ਜ਼ਾਹਰ ਸੀ ਕਿ ਖੇਤੀਬਾੜੀ ਦੀ ਤਰੱਕੀ ਗਦੀਨਸ਼ੀਨਾਂ ਦੇ ਆਪਣੇ ਆਰਥਿਕ ਹਿੱਤਾਂ ਲਈ ਜ਼ਰੂਰੀ ਸੀ। ਇਸ ਲਈ ਜੱਟ ਚਰਵਾਹਿਆਂ ਨੂੰ ਕਾਸ਼ਤਕਾਰੀ ਵੱਲ ਮੋੜਨ ਅਤੇ ਉਹਨਾਂ ਦੇ ਖ਼ਾਨਾਬਦੋਸ਼ ਜੀਵਨ ਨੂੰ ਸਥਿਰ ਬਣਾਉਣ ਵਿੱਚ ਫ਼ਰੀਦ ਦੀ ਦਰਗਾਹ ਤੇ ਦਰਗਾਹ ਦੇ ਗਦੀਨਸ਼ੀਨਾਂ ਦੀ ਇਤਿਹਾਸਕ ਭੂਮਿਕਾ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਇਹ ਇਤਿਹਾਸਕ ਪ੍ਰਸੰਗ ਵਿੱਚ ਅਸੀਂ ਤਬਲੀਗ਼ ਦੇ ਵਰਤਾਰੇ ਅਤੇ ਵਾਰਿਸ ਸ਼ਾਹ ਦੀ ਇਸ ਸਤਰ, "ਸ਼ੱਕਰਗੰਜ ਨੇ ਆਣ ਮਕਾਮ ਕੀਤਾ, ਦੁੱਖ ਦਰਦ ਪੰਜਾਬ ਦਾ ਦੂਰ ਹੈ ਜੀ" ਨੂੰ ਸਮਝ ਸਕਦੇ ਹਾਂ। ਜਦੋਂ ਕਲਾ, ਸਾਹਿਤ ਤੇ ਸੱਭਿਆਚਾਰ ਅੰਨ੍ਹੇਵਾਹ ਪੈਦਾ ਹੋਣੇ ਸ਼ੁਰੂ ਹੋ ਜਾਣ, ਤਦ ਮੁਕਾਬਲਾ ਗੁਣਾਤਮਿਕ ਨਹੀਂ ਸਗੋਂ ਗਿਣਾਤਮਿਕ ਪੱਧਰ ਦਾ ਹੋ ਜਾਂਦਾ ਹੈ। ਹਰ ਇੱਕ ਦਾ ਆਪਣਾ-ਆਪਣਾ ਪ੍ਰਵਚਨ, ਸੰਕਲਪ, ਅਨੁਸ਼ਾਸਨ ਹੁੰਦਾ ਹੈ। ਇਸ ਵਰਤਾਰੇ ਨੂੰ ਕਲਾ, ਸਾਹਿਤ, ਸੱਭਿਆਚਾਰ ਅਤੇ ਸਿਧਾਂਤਾਂ ਦੀ ਢੋਆ-ਢੁਆਈ ਆਖ ਸਕਦੇ ਹਾਂ। ਅਜਿਹੇ ਭੀੜ-ਭੜੱਕੇ ਵਾਲੇ ਮਾਹੌਲ 'ਚ ਚੰਗੇ-ਮਾੜੇ ਅਤੇ ਅਸਲੀ-ਨਕਲੀ ਦੀ ਪਛਾਣ ਦਾ ਕੋਈ ਅਰਥ ਨਹੀਂ ਹੁੰਦਾ। ਬਾਬਾ ਫ਼ਰੀਦ ਅਤੇ ਬਾਬਾ ਨਾਨਕ ਦੇ ਵੇਲਿਆਂ 'ਚ ਦਾਨਿਸ਼ਵਰ ਅਤੇ ਸਾਹਿਤਕਾਰਾਂ, ਸੰਤਾਂ ਦੇ ਅਮਲ ਬੜੇ ਸੁਚੱਜੇ ਅਤੇ ਦਰੁਸਤ ਹੁੰਦੇ ਸਨ। ਸਾਹਿਤਕਾਰ ਸੰਤ ਹਿੰਦੂ, ਮੁਸਲਮਾਨ ਤੇ ਸਿੱਖ ਤਾਂ ਸਨ, ਪਰ ਉਹਨਾਂ ਦੀਆਂ ਰਚਨਾਵਾਂ ਹਿੰਦੂ, ਮੁਸਲਮਾਨ ਤੇ ਸਿੱਖ ਨਹੀਂ ਸਨ ਹੁੰਦੀਆਂ। ਉਹਨਾਂ ਦੀਆਂ ਜਿਹੜੀਆਂ ਰਚਨਾਵਾਂ ਸੀ, ਉਹ ਆਪਸ ਵਿੱਚ ਮਿਲਦੀਆਂ-ਜੁਲਦੀਆਂ ਸਨ। ਬਾਬਾ ਫ਼ਰੀਦ ਜੀ ਭਾਵੇਂ ਇਸਲਾਮ ਧਰਮ ਤੋਂ ਸਨ, ਪਰ ਉਹਨਾਂ ਦੀ ਬਾਣੀ ਅਤੇ ਆਪਣੇ ਗੁਰੂ ਸਾਹਿਬਾਨਾਂ ਦੀ ਬਾਣੀ ਆਪਸ ਵਿੱਚ ਮਿਲਦੀ-ਜੁਲਦੀ ਹੈ। ਬਾਬਾ ਫ਼ਰੀਦ ਜੀ ਨੇ ਉਸ ਪਰਮੇਸ਼ਰ ਵਾਹਿਗੁਰੂ ਅੱਲ੍ਹਾ ਬਾਰੇ ਚਰਚਾ ਕੀਤੀ ਅਤੇ ਆਪਣੀ ਬਾਣੀ ਵਿੱਚ ਉਸ ਨੂੰ ਮੰਨਣ ਦਾ ਸੰਦੇਸ਼ ਦਿੱਤਾ। ਇਸੇ ਤਰ੍ਹਾਂ ਆਪਣੇ ਗੁਰੂ ਸਾਹਿਬਾਨਾਂ ਨੇ ਉਸ ਪਰਮਾਤਮਾ ਵਾਹਿਗੁਰੂ ਇੱਕ ਬਾਰੇ ਦੱਸਿਆ। ਵਾਹਿਗੁਰੂ ਪਰਮਾਤਮਾ ਇੱਕ ਹੈ, ਸਰਵ ਵਿਆਪੀ ਹੈ ਅਤੇ ਸਭ ਕੁਝ ਕਰਨ ਕਰਾਉਣ ਵਾਲਾ ਹੈ।